ਕਿਵੇਂ ਲੱਗੀ film ਜੀ?
ਬਿਲਕੁਲ ਦਿਲੋਂ ਤਾਰੀਫ ਹੈ ਜੀ, ਬਹੁਤ ਵਧੀਆ, ਬਹੁਤ ਸੋਹਣੀ, ਬਹੁਤ ਪਿਆਰੀ ਫਿਲਮ ਬਣੀ ਹੈ। ਮੇਰੀਆਂ ਮੁੱਛਾਂ ਅੱਖਾਂ ਸੁੱਕੀਆਂ ਵੀ ਨਹੀਂ ਹਲੇ ਲਾਸਟ ਵਾਲੇ ਸੀਨ ਤੇ।
ਇਮੋਸ਼ਨਲ ਹੋ ਗਏ।
ਹਾਂ, ਨਹੀਂ।
ਓਏ ਬਾਈ, ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਫਿਲਮ ਹੈ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਲੱਗੀ?
बहुत अच्छी मूवी है जी, इमोशन, लाफिंग, सब कुछ बहुत अच्छी है।
ਕਿਵੇਂ ਲੱਗੀ?
ਬਹੁਤ ਅੱਛੀ ਹੈ।
ਕੀ ਖਾਸ ਲੱਗਿਆ ਮੂਵੀ?
ਸਭ ਤੋਂ ਅੱਛੀ ਕਮੇਡੀ, ਇਮੋਸ਼ਨਸ।
ਕਿਵੇਂ ਲੱਗੀ ma'am?
Very entertaining, very nice.
ਕਿਵੇਂ ਲੱਗੀ?
ਮੂਵੀ।
ਮਤਲਬ ਜ਼ਬਰਦਸਤ ਫਿਲਮ ਹੈ ਤੇਰੀ ਯਾਰ, ਵੈਰੀ ਨਾਈਸ।
ਬਿਲਕੁਲ ਜੀ, ਬਹੁਤ ਵਧੀਆ।
ਹਰ ਸਟਰੋਂਗ।
ਹਰਦੀਪ ਸਾਹਿਬ ਕਿੱਥੇ ਗਏ?
ਉਹ ਅੱਗੇ ਚਲੇ ਗਏ।
ਅੱਛਾ, ਉਹ ਹੋ ਗਿਆ। ਹਾਂਜੀ।
ਕੀ ਕਹਿਣਾ ਚਾਹੋਗੇ?
ਬਸ ਉੱਥੇ ਕਹਿੰਦੇ ਬਾਹਰ ਆ।
ਨਹੀਂ, ਤੁਸੀਂ ਇੱਥੇ ਹੀ ਬੋਲ ਦਿਓ ਥੋੜਾ ਜਿਹਾ।
ਫਿਲਮ ਇੰਨੀ ਫਾਸਟ ਹੈ ਕਿ ਇੰਟਰਵਲ ਹੋ ਗਿਆ ਤੇ ਹਰਦੀਪ ਜੀ ਮੇਰੇ ਲਾਗੇ ਬੈਠੇ ਸੀ, ਕਹਿੰਦੇ ਸੀ ਇੰਟਰਵਲ ਹੋ ਗਿਆ ਇੰਨੀ ਛੇਤੀ? ਸੋ ਮਤਲਬ ਜੇ ਅਸੀਂ ਇਸ ਫਿਲਮ 'ਚ ਕੰਮ ਕੀਤਾ ਤੇ ਜੇ ਸਾਨੂੰ ਲੱਗ ਰਿਹਾ ਕਿ ਇੰਟਰਵਲ ਇੰਨੀ ਜਲਦੀ ਹੋ ਗਿਆ, ਤੇ ਤੁਹਾਨੂੰ ਵੀ ਸ਼ਾਇਦ ਲੱਗਾ ਹੋਵੇਗਾ। ਬਹੁਤ ਫਾਸਟ ਔਰ ਬੜੀ ਵਧੀਆ ਫਿਲਮ। ਮੈਨੂੰ ਲੱਗਦਾ ਆਰਿਆ ਦੀ one of the best movie ਔਰ ਹਰ ਇਮੋਸ਼ਨ ਦੇ ਵਿੱਚ ਆਰਿਆ ਨੇ ਕਮਾਲ ਕੀਤਾ, ਚਾਹੇ ਉਹ ਮੁਹੱਬਤ ਸੀ, ਚਾਹੇ ਉਹ ਦੁੱਖ ਸੀ, ਚਾਹੇ ਕਾਮੇਡੀ, ਜ਼ਬਰਦਸਤ ਐਕਸ਼ਨ ਵੀ ਬਹੁਤ ਸਟਰੋਂਗਲੀ ਔਰ ਆਰਿਆ ਕੰਪਲੀਟ ਐਕਟਰ ਹੈ, ਇੱਕ ਮੁਕੰਮਲ ਅਦਾਕਾਰ ਹੈ ਤੇ ਅਸੀਂ ਬਲੈਸਡ ਫੀਲ ਕਰਦੇ ਹਾਂ ਕਿ ਅਸੀਂ ਆਰਿਆ ਦੇ ਨਾਲ ਕੰਮ ਕੀਤਾ।
ਅਰੇ ਅਨੀਤਾ ਜੀ, ਅੱਜ ਮੈਂ ਮੈਂ ਸੱਚੀ ਕਿਹਾ, ਮੈਂ ਬਲੈਸਡ ਫੀਲ ਕਰਦਾ ਐਂਡ ਇਸ ਮੈਂ ਸੱਚੀ ਕਿਹਾ, ਇਸ ਲੈਵਲ ਦੇ ਹੀਰੇ ਐਕਟਰਸ ਹੈਗੇ ਹਰਦੀਪ ਸਰ ਐਂਡ ਅਨੀਤਾ ਮੈਮ। ਜੇ ਨਾ ਚਾਹੇ ਕੋਈ ਐਕਟਰ ਇਹਨਾਂ ਦੇ ਸਾਹਮਣੇ ਟਿਕ ਪਾਏ, ਉਹ ਨਹੀਂ ਟਿਕ ਪਾਊਗਾ। ਤੇ ਜੇ ਮੈਂ ਤੇ ਜੇ ਮੈਂ ਕੁਝ ਵੀ ਕਰ ਪਾਇਆ ਇਸ ਫਿਲਮ 'ਚ, ਮੈਂ ਇਹਨਾਂ ਦਾ ਸੀਰੀ ਬਣ ਕੇ ਕੰਮ ਕੀਤਾ ਤੇ ਇਹਨਾਂ ਦੇ ਕਰਕੇ ਮੈਂ ਥੋੜਾ ਜਿਹਾ ਵਧੀਆ ਕੰਮ।
ਸੋ ਮੈਮ, ਐਦਾਂ ਹੁੰਦਾ ਜਦੋਂ ਅ, ਅੱਗੇ ਹਰਦੀਪ ਸਰ ਹੁੰਦੇ ਆ ਨਾਲ ਵੀ ਚਲੋ ਕੋਈ ਗੱਲ ਨਹੀਂ, ਹੁਣ ਖੁੱਲਾ ਬੋਲਣ ਦੀ, ਹੁਣ ਜੋ ਮਰਜ਼ੀ ਬੋਲ ਸਕਦੇ ਆ?
ਨਹੀਂ, ਅਹ, ਅਸੀਂ ਘਰ 'ਚ ਪਤਾ ਪਤੀ ਪਤਨੀ ਹੁੰਦੇ ਬੇਟਾ, ਸੈੱਟ
ਨਹੀਂ ਨਹੀਂ।
ਸੈੱਟ ਤੇ ਕਿਰਦਾਰ ਹੋਈਦਾ ਔਰ ਉਹਦੇ 'ਚ ਜੋ ਡਾਇਰੈਕਟਰ ਸਾਹਿਬ ਦੀ ਡਾਇਰੈਕਸ਼ਨ ਹੁੰਦੀ ਹੈ, ਜੋ ਰਾਈਟਰ ਸਾਹਿਬ ਨੇ ਲਿਖਿਆ ਹੁੰਦਾ, ਔਰ ਅਮਨ ਤਾਂ ਵੈਸੇ ਹੀ ਇੰਨਾ ਬਾਕਮਾਲ ਲਿਖਦੇ ਨੇ ਕਿ ਤੁਹਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ ਔਰ ਅਵਤਾਰ ਭਾਜੀ ਨੇ ਸਾਰਿਆਂ ਕੋਲੋਂ ਹੀ ਬਹੁਤ ਅੱਛਾ ਕੰਮ ਕਰਵਾਇਆ।
ਬਿਲਕੁਲ।
ਮੈਂ ਅੱਗੇ ਵੀ ਕਹਿੰਦੀ ਹੁੰਨੀ, ਅਵਤਾਰ ਸਿੰਘ ਜੀ ਉਹ ਡਾਇਰੈਕਟਰ ਨੇ ਜਿਨ੍ਹਾਂ ਨੂੰ ਕੱਟ ਕਹਿਣਾ ਆਉਂਦਾ ਹੈ ਤੇ ਜਿਸ ਡਾਇਰੈਕਟਰ ਨੂੰ ਪਤਾ ਹੈ ਕਿ ਉਹਨੇ ਕਿਸੇ ਵੀ ਸੀਨ ਨੂੰ ਕਿੱਥੋਂ ਤੱਕ ਜਾਣ ਦੇਣਾ ਹੈ, ਉਹੀ ਇਹੋ ਜਿਹੀ ਫਿਲਮ ਬਣਾ ਸਕਦਾ।
ਕੀ ਬਾਤ ਹੈ ਜੀ, ਕਿਆ। ਸੋ ਵੀਰੇ, ਅੱਜ ਫਾਦਰ ਸਾਹਿਬ ਨਾਲ ਬੈਠੇ ਸੀਗੇ।
ਹਾਂ।
ਮੈਂ ਉਹ ਫੀਲ ਜਾਣਨਾ ਚਾਹੁੰਦਾ ਕਿ ਸਭ ਮਤਲਬ ਸਭ ਤੋਂ ਵੱਡੀ ਮੂਮੈਂਟ ਤਾਂ ਉਹੀ ਹੁੰਦੀ ਹੈ ਨਾ, ਪੂਰੀ ਇੰਡਸਟਰੀ ਨਾਲ ਬੈਠੀ ਆ, ਉਹਨਾਂ ਨਾਲ ਬੈਠਾ।
ਨਹੀਂ ਯਾਰ, ਹਾਂ, ਮੈਂ ਵੀ ਉਹੀ ਸੋਚ ਰਿਹਾ, ਸਾਰੇ ਖੜੇ
ਹੈ ਨਾ? ਚਲੋ ਆਜੋ, ਬਾਹਰ ਚਲੋ।
ਆ ਜਾਓ, ਬਾਹਰ ਆ ਜਾਓ ਯਾਰ।
ਕੋਈ ਗੱਲ ਨਹੀਂ।
ਆ ਜਾ, ਮੈਂ ਕਿੱਥੇ ਵੀ ਨਹੀਂ ਜਾਣਾ।
Laugh also quite a lot.
Very good movie. God bless you. God bless you. Very nice, really entertaining.
So happy.
ਅੱਖਾਂ ਗਿੱਲੀਆਂ ਕਰਾਤੀਆਂ ਲਾਸਟ।
ਬਹੁਤ ਮੈਂ ਕੀ ਕਿਹਾ, ਮੈਂ ਬਹੁਤ ਐਕਸਾਈਟਿਡ ਵੀ ਹਾਂ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਕਾਫੀ ਹੱਦ ਤੱਕ ਮੈਂ ਨਰਵਸ ਸੀ ਕਿ ਆਡੀਅੰਸ ਨੂੰ ਕਿਹੋ ਜਿਹੀ ਲੱਗੇਗੀ ਫਿਲਮ, ਬਟ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਤੁਸੀਂ ਸਾਰੇ ਹਮੇਸ਼ਾ ਮੈਨੂੰ ਇਹ ਤਰੀਕੇ ਨਾਲ ਆਪਣੇ ਨਾਲ ਲੈ ਕੇ ਚੱਲਦੇ ਹੋ ਜਿਵੇਂ ਮੈਂ ਤੁਹਾਡੇ ਪਰਿਵਾਰ ਦਾ ਹੀ ਮੁੰਡਾ ਹਾਂ। ਤਾਂ thank you ਜੋ ਤੁਸੀਂ ਪਿਆਰ ਅੱਜ ਮੇਰੇ ਤੋਂ ਕੀ ਕਹਿੰਦੇ ਨਾ, ਉਹ ਕਾਮੇਡੀ, ਉਹ ਜੋਕਸ, ਉਹ ਸਾਰੀ ਚੀਜ਼ਾਂ ਜੋ ਮੈਂ ਕਰਦਾ ਰਹਿੰਦਾ, ਮੇਰੇ ਤੋਂ ਹੋ ਵੀ ਨਹੀਂ ਰਹੀਆਂ। ਮੈਂ ਇਸ ਵੇਲੇ ਜੈਨੂਇਨਲੀ ਬਹੁਤ ਇਮੋਸ਼ਨਲ, ਕਿਉਂਕਿ ਜੋ ਆਡੀਅੰਸ ਨੇ ਰਿਸਪੌਂਸ ਦਿੱਤਾ ਹੈ, ਜੋ ਤੁਸੀਂ ਸਾਰੇ ਦੇ ਰਹੇ ਹੋ, ਮੈਂ ਦਿਲੋਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਤੇ ਮੈਂ ਹਰਦੀਪ ਸਰ ਐਂਡ ਅਨੀਤਾ ਮੈਮ ਬਾਰੇ ਬਸ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਕਿ ਮੈਂ ਸੱਚ ਕਹਿ ਰਿਹਾ, ਉਹ ਪੰਜਾਬ ਦੇ ਇਸ ਲੈਵਲ ਦੇ ਹੀਰੇ ਐਕਟਰਸ, ਮੈਂ ਕਹਾਂ ਇਸ ਲੈਵਲ ਦੇ ਹੀਰੇ ਐਕਟਰਸ ਹੈ ਕਿ ਜੇ ਉਹ ਨਾ ਚਾਹੇ, ਇਹਨਾਂ ਦੇ ਸਾਹਮਣੇ ਕੋਈ ਐਕਟਰ ਟਿਕ ਨਹੀਂ ਸਕਦਾ। ਠੀਕ ਹੈ? ਤੇ ਜੇ ਮੈਂ ਕੁਝ ਵੀ ਕਹਤਾ ਹੈ ਇਸ ਫਿਲਮ 'ਚ, ਮੈਂ ਜੈਨੂਇਨਲੀ ਜੇ ਮੈਂ ਕੁਝ ਵੀ ਕੀਤਾ ਇਸ ਫਿਲਮ 'ਚ, ਸਿਰਫ ਇਸ ਕਰਕੇ ਕਰ ਪਾਇਆ ਕਿ ਇਹਨਾਂ ਨੂੰ ਲੱਗਿਆ ਕਿ ਚੱਲ ਇਹਨੂੰ ਥੋੜਾ ਜਿਹਾ ਕਰ ਲੈਣ ਦੋ।
ਨਹੀਂ, ਖੂਬਸੂਰਤੀ ਇਹ ਹੈ ਕਿ ਆਰੇ ਦੇ ਵਿੱਚ ਸਿੱਖਣ ਦੀ ਲਲਕ ਬਹੁਤ ਹੈ ਔਰ ਇਹ ਪੰਜਾਬੀ ਦਾ ਜਿਹੜਾ ਸ਼ਬਦ ਨਹੀਂ ਸਮਝ ਆਉਂਦੀ ਸੀ, ਅਸੀਂ ਦੱਸਦੇ ਸੀ ਤੇ ਬੜੇ ਇਹ ਬੜੇ ਹੀ ਵਧੀਆ ਢੰਗ ਦੇ ਨਾਲ ਉਹਨੂੰ ਸਵੀਕਾਰ ਕਰਦਾ ਸੀ।
ਨਹੀਂ ਨਹੀਂ ਨਹੀਂ, ਮੈਂ
ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਕਿਸੇ ਬਹੁਤ ਵੱਡੇ ਹੀਰੋ ਦੇ ਨਾਲ ਕੰਮ ਕਰ ਰਹੇ ਹਾਂ।
ਅਰੇ ਨਹੀਂ,
ਇਹ ਬਹੁਤ ਵਧੀਆ ਔਰ ਬਹੁਤ ਇਨਸ਼ਾਅੱਲਾ ਪ੍ਰਮਾਤਮਾ ਕਰੇ ਤੁਸੀਂ ਹਮੇਸ਼ਾ ਬੁਲੰਦੀਆਂ ਅਤਾ ਫਰਮਾਵੇ ਤੁਹਾਨੂੰ, ਖੁਸ਼ ਰਹੋ।
thank you, thank you sir, thank you and thank you so much, thank you so much, love you all, thank you. हाँ जी, कुछ पूछना है?
ਹਾਂ ਬਸ ਤੁਸੀਂ ਪੁੱਛਣਾ ਦੱਸਣਾ ਜੀ।
पूछ लो आज।
ਕੱਲ ਜੀ thank you. ਯਾਰ ਪਤਾ ਕੀ ਆ, ਜਦੋਂ ਇੱਕ ਮੂਵੀ ਰਿਲੀਜ਼ ਹੋ ਰਹੀ ਹੁੰਦੀ ਹੈ ਨਾ, ਉਹਦਾ ਡਾਇਰੈਕਟਰ ਕੋਲੇ ਬਾਹਲੇ ਸ਼ਬਦ ਨਹੀਂ ਹੁੰਦੇ, ਉਹ ਆਪਦੇ ਆਰਟਿਸਟਾਂ ਦੇ ਸਹਾਰੇ ਹੁੰਦਾ ਹੈ। ਮੈਂ ਅੱਜ ਵੀ ਆਪਣੇ ਆਰਟਿਸਟਾਂ ਦੇ ਸਹਾਰੇ ਹੀ ਆ। ਇੱਕ ਅਸੀਂ ਆਪਣੇ ਵੱਲੋਂ ਫਿਲਮ ਬਣਾਈ ਹੈ, ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੈ ਤਾਂ ਉਹਨੂੰ ਸਪਰੈਡ ਕਰਿਓ, ਕਿਉਂਕਿ ਜੇ ਤੁਸੀਂ ਸਪਰੈਡ ਕਰੋਗੇ, ਜੇ ਵਧੀਆ ਫਿਲਮਾਂ ਚੱਲਣਗੀਆਂ ਤਾਂ ਹੀ ਵਧੀਆ ਫਿਲਮਾਂ ਬਣਨਗੀਆਂ, ਨਹੀਂ ਫਿਰ ਧੂੜ ਚ ਟੱਟੂ ਤਾਂ ਚੱਲੇ ਰਿਹਾ ਹਨਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹਨੂੰ ਵੱਧ ਤੋਂ ਵੱਧ ਸਪਰੈਡ ਕਰਿਓ ਹਨਾ, ਤਾਂ ਕਿ ਵਧੀਆ ਫਿਲਮਾਂ ਬਣਾਉਣ ਦੀ ਸਾਡੇ 'ਚ ਹਿੰਮਤ ਆ ਸਕੇ। ਪਤਾ ਹੈ। ਚਲੋ ਚਲੋ ਨਹੀਂ ਤਾਂ ਫਿਰ ਤੁਸੀਂ ਕੰਟੀਨਿਊ ਹੋ। ਐਕਟਰ ਦਾ ਕੰਮ ਹੁੰਦਾ, ਡਾਇਰੈਕਟਰ ਦੇ ਕੋਲ ਤਾਂ ਆਹੀ ਚਾਰ ਸ਼ਬਦ ਹੁੰਦੇ ਨੇ, ਉਹਦੇ ਬਾਅਦ ਐਕਸ਼ਨ, ਕੱਟ, ਰੋਲ, ਤਿੰਨ ਸ਼ਬਦ ਆ ਹੁੰਦੇ ਨੇ, ਬਾਕੀ ਸਾਰਾ ਕੁਝ ਤੁਸੀਂ ਬੋਲਣਾ। ਹਾਂ, ਲਾਈਟ ਜਾ ਰਹੀ ਹੈ, ਛੇਤੀ ਕਰੋ, ਛੇਤੀ ਕਰੋ, ਡੇ ਲਾਈਟ ਗਈ।
ਸੋ ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਜਿਵੇਂ ਦੀ ਲੱਗੀ ਉਹਨੂੰ ਥੋੜਾ ਜਿਹਾ ਵਧਾ ਚੜਾ ਕੇ, ਜੇ ਬੁਰੀ ਲੱਗੀ ਤਾਂ ਵਧਾ ਚੜਾ ਕੇ ਲਿਖ ਦਿਓ, ਬੋਲ ਦਿਓ, ਦੱਸ ਦਿਓ। ਜੇ ਚੰਗੀ ਲੱਗੀ ਤਾਂ ਦੱਸ ਵੀ, ਕਿਉਂਕਿ ਤੁਹਾਡਾ ਜਿਹੜਾ ਕਿਹਾ ਵਾ ਉਹ ਲੋਕਾਂ ਨੇ ਸੱਚ ਮੰਨਣਾ। ਸੋ ਜਿਵੇਂ ਵੀ ਤੁਹਾਨੂੰ ਲੱਗਾ, ਜੇ ਅੱਛੀ ਲੱਗੀ ਜ਼ਰੂਰ ਅੱਛਾ ਲਿਖਿਓ, ਮਾੜੀ ਲੱਗੀ ਤਾਂ ਮਾੜਾ ਵੀ ਲਿਖਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਅੱਛਾ ਕੰਮ ਕਰ ਸਕੀਏ। ਤੁਹਾਡੇ ਰਿਵਿਊਜ਼ ਜਿਹੜੇ ਨੇ ਸਾਨੂੰ ਹੋਰ ਅੱਛਾ, ਹੋਰ ਬਿਹਤਰ ਕਰਨ ਲਈ ਹਮੇਸ਼ਾ ਸਾਡੇ ਸਿਰ ਦੇ ਉੱਤੇ ਇੱਕ ਤਲਵਾਰ ਵਾਂਗੂ ਲਟਕਦੇ ਨੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵਧੀਆ ਕੰਮ ਕਰੀਏ। ਇਸ ਫਿਲਮ ਦੇ ਰਾਹੀਂ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਛੋਟੀ ਜੀ। ਉਹ ਦੌਰ ਜਦੋਂ ਕਿ ਬਹੁਤ ਵੱਡੇ ਵੱਡੇ ਬਜਟ ਦੀਆਂ ਫਿਲਮਾਂ ਬਣ ਰਹੀਆਂ ਤੇ ਸਾਨੂੰ ਲੱਗਦਾ ਸੀਗਾ ਕਿ ਇੱਕ ਪੈਰਲਲ ਐਸਾ ਸਿਨੇਮਾ ਵੀ ਅਸੀਂ ਜ਼ਰੂਰ ਕਰੀਏ ਜਿਹੜੀਆਂ ਬਹੁਤ ਛੋਟੇ ਬਜਟ ਦੀਆਂ ਫਿਲਮਾਂ ਹੋਣ, ਜਿਹਦੇ 'ਚ ਪ੍ਰੋਡਿਊਸਰ ਜਿਹੜਾ ਉਹ ਖਤਮ ਨਾ ਹੋਵੇ, ਉਹ ਮਰੇ ਨਾ ਔਰ ਵਰਸਟਾਈਲ ਜਿਹੜੇ ਸਬਜੈਕਟ ਨੇ ਉਹ ਸਾਡੇ ਸਿਨੇਮੇ ਦਾ ਹਿੱਸਾ ਬਣਨ। ਔਰ ਉਸੇ ਹੀ ਕੋਸ਼ਿਸ਼ ਵਜੋਂ ਇਹ ਫਿਲਮ ਜਿਹੜੀ ਆ, ਇਹ ਅਵਤਾਰ ਭਾਜੀ ਔਰ ਅਮਨ ਦੀ ਜੋੜੀ ਜਿਹੜੀ ਇਹਨਾਂ ਨੇ ਪੇਸ਼ ਕੀਤੀ। ਮੈਂ ਬਹੁਤ ਥੈਂਕਫੁਲ ਆ ਸਾਡੇ ਪ੍ਰੋਡਿਊਸਰਸ ਦੀ, ਜਿਨ੍ਹਾਂ ਨੇ ਸਾਡੇ ਸਾਰਿਆਂ ਦੇ ਵਿੱਚ ਵਿਸ਼ਵਾਸ ਰੱਖਿਆ ਔਰ ਇਹ ਇੰਨੀ ਅੱਛੀ ਕਹਾਣੀ ਜਿਹੜੀ ਆ ਅੱਜ ਸਿਨੇਮੇ ਤੱਕ ਪਹੁੰਚੀ। ਜਦ ਇਸ ਫਿਲਮ ਨੂੰ ਅਸੀਂ ਕੀਤਾ ਸੀ, ਉਦੋਂ ਸ਼ਾਇਦ ਇੰਝ ਸੋਚਿਆ ਸੀ ਕਿ O T T ਦੇ ਉੱਤੇ ਇਹਨੂੰ ਕਰਾਂਗੇ, ਬਟ ਫਿਲਮ ਸਾਨੂੰ ਲੱਗਾ ਕਿ ਅੱਛੀ ਬਣ ਗਈ ਹੈ ਤੇ ਇਹਨੂੰ ਸਿਨੇਮੇ ਦੇ ਵਿੱਚ ਲੈ ਕੇ ਜਾਈਏ। ਸੋ ਮੈਨੂੰ ਲੱਗਦਾ ਹੈ ਕਿ ਸਬਜੈਕਟ ਜਿਹੜਾ ਨਾ ਉਹ ਸਭ ਤੋਂ ਪਾਵਰਫੁਲ ਚੀਜ਼ ਹੁੰਦੀ ਹੈ ਔਰ ਇਹ ਇੱਕ ਵਿਲੱਖਣ ਸਬਜੈਕਟ ਆ। ਚਾਲੀ ਪੰਤਾਲੀ ਲੱਖ ਦੇ ਕਰੀਬ ਵਿਊਜ਼ ਜਿਹੜੇ ਨੇ ਟ੍ਰੇਲਰ ਦੇ ਹੋਏ। ਉਸ ਚੀਜ਼ ਨੇ ਸਾਨੂੰ ਇੰਨਾ ਉਤਸ਼ਾਹਿਤ ਕੀਤਾ ਕਿ ਅੱਜ ਸਾਡੇ ਚਿਹਰੇ ਜਿਹੜੇ ਉਹ ਚਮਕ ਰਹੇ ਨੇ ਔਰ ਸਾਨੂੰ ਲੱਗ ਰਿਹਾ ਕਿ ਇਹ ਕਹਾਣੀ ਜਿਹੜੀ ਹੈ ਪੰਜਾਬੀਆਂ ਨੂੰ ਪਸੰਦ ਆਏਗੀ, ਕਿਉਂਕਿ ਬੜੀ ਫਰੈਸ਼ਨੈਸ ਹੈ ਇਹਦੇ ਵਿੱਚ, ਬੜੀ ਕਿਊਟਨੈਸ ਹੈ ਇਹਦੇ ਵਿੱਚ ਔਰ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਐ ਖਹਿ ਕੇ ਲੰਘਦੀ ਹੈ ਇਹ ਕਹਾਣੀ। ਸੋ ਮੈਂ ਬਹੁਤ ਆਪਣੇ ਆਪ ਨੂੰ ਬਲੈਸਡ ਫੀਲ ਕਰਦੀ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਬਣੀ। Thank you very much ਅਵਤਾਰ ਭਾਜੀ ਕਿ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਔਰ ਇੰਨਾ ਅੱਛਾ ਕਿਰਦਾਰ ਮੇਰੀ ਜ਼ਿੰਦਗੀ ਦੇ ਵਿੱਚ, ਸਿਨੇਮੇ ਦੀ ਇਸ ਲਾਈਫ ਦੇ ਵਿੱਚ ਮੇਰੇ ਹਿੱਸੇ ਆਇਆ, ਜਿਹਦੇ ਲਈ ਮੈਂ ਹਮੇਸ਼ਾ ਤੁਹਾਡੀ ਰਿਣੀ ਰਹੂੰਗੀ। ਔਰ ਮੈਂ ਉਮੀਦ ਕਰਦੀ ਹਾਂ ਕਿ ਅੱਗੋਂ ਤੋਂ ਵੀ ਸਿਨੇਮਾ ਇਸੇ ਤਰ੍ਹਾਂ ਮੇਰੇ 'ਚ ਵਿਸ਼ਵਾਸ ਰੱਖੇਗਾ ਔਰ ਮੈਂ ਕੋਸ਼ਿਸ਼ ਕਰੂੰਗੀ ਕਿ ਜੋ ਵੀ ਕੰਮ ਕਰਨ ਲਈ ਮੈਨੂੰ ਦਿੱਤਾ ਜਾਂਦਾ, ਮੈਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਕਰਾਂ। ਅੱਜ ਮੈਂ ਜੋ ਵੀ ਹਾਂ, ਉਹ ਸਭ ਤੁਹਾਡੀਆਂ ਦੁਆਵਾਂ ਸਦਕਾ, ਪਰਮਾਤਮਾ ਦੀ ਮਿਹਰ ਸਦਕਾ ਤੇ ਆਪਣੇ ਮਾਂ-ਬਾਪ ਦੀਆਂ ਚੰਗਿਆਈਆਂ ਦੇ ਸਦਕਾ। So thank you very much, thank you, so nice of you, thank you very much. ਔਰ ਖਾਸ ਤੌਰ ਤੇ ਮੈਨੂੰ ਇਸ ਗੱਲੋਂ ਬਹੁਤ ਅੱਛਾ ਲੱਗਾ ਕਿ ਮੈਂ ਹਰਦੀਪ ਹੁਣਾਂ ਦੇ ਨਾਲ ਬੜੇ ਲੰਮੇ ਸਮੇਂ ਦੇ ਬਾਅਦ ਸਕਰੀਨ ਸ਼ੇਅਰ ਕੀਤੀ। ਬਹੁਤ ਕੰਫਰਟੇਬਲ ਫੀਲ ਕਰਦੇ ਹੋ ਜਦੋਂ ਤੁਹਾਡਾ ਆਪਣਾ ਹੀ ਸਾਥੀ ਤੁਹਾਡੇ ਆਪੋਜ਼ਿਟ ਖੜਾ ਹੋਵੇ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਹੁਤ ਨੈਚੁਰਲ ਹੋ ਜਾਂਦੀਆਂ, ਕਿਉਂਕਿ being an artist husband wife ਦੇ ਕਿਰਦਾਰ ਕਰਦੇ ਆ, ਕੁਝ ਲਿਮਿਟੇਸ਼ਨਸ ਹੁੰਦੀਆਂ ਨੇ, ਬਟ ਇਹ ਵਾਲੀ ਫਿਲਮ ਕਰਦੇ ਆ ਸਾਰਾ ਕੁਝ ਹੀ ਅਨਲਿਮਟਿਡ ਸੀਗਾ ਸਾਰਾ ਕੁਝ, ਇਸ ਕਰਕੇ ਕਿ ਹਸਬੈਂਡ ਵਾਈਫ ਦੇ ਰਿਸ਼ਤੇ 'ਚ ਅਸੀਂ ਨੈਚੁਰਲੀ ਵੀ ਹਸਬੈਂਡ ਵਾਈਫ ਆ ਤੇ ਉਹ ਕੋਈ ਲਿਮਿਟੇਸ਼ਨਸ ਨਹੀਂ। ਦੂਸਰੇ ਨੰਬਰ ਦੇ ਉੱਤੇ ਆਰਿਆ ਇੰਨਾ ਕਿਊਟ ਕਿ ਡਿਊਰਿੰਗ ਦਾ ਫਿਲਮ ਵੀ ਔਰ ਉਸ ਤੋਂ ਪਹਿਲਾਂ ਵੀ, ਉਸ ਤੋਂ ਬਾਅਦ ਵੀ ਹਮੇਸ਼ਾ ਸਾਨੂੰ ਲੱਗਦਾ ਰਿਹਾ ਕਿ ਸਾਡਾ ਆਪਣਾ ਹੀ ਬੱਚਾ ਹੈ, ਸਾਡਾ ਆਪਣਾ ਹੀ ਪੁੱਤ ਹੈ। ਅਸੀਂ ਇੱਕ ਛਿਣ ਵੀ ਇਸ ਚੀਜ਼ ਨੂੰ ਮਹਿਸੂਸ ਨਹੀਂ ਕੀਤਾ ਕਿ ਅਸੀਂ ਕਿਸੇ ਹੀਰੋ ਦੇ ਨਾਲ ਕੰਮ ਕਰ ਰਹੇ ਹਾਂ। ਔਰ ਮੈਨੂੰ ਲੱਗਦਾ ਹੈ ਕਿ ਜਿਸ ਪਰਿਵਾਰ ਤੋਂ ਇਹ ਆਇਆ ਕਿ ਮਤਲਬ thanks to Raj Babbar ਜੀ, ਨਾਦਰਾ ਜੀ, ਇੰਨੀਆਂ ਚੰਗੀਆਂ ਚੀਜ਼ਾਂ ਉਹਨਾਂ ਨੇ ਇਹਨੂੰ ਸਿਖਾਈਆਂ। ਬੰਬੇ ਵਰਗੇ ਸ਼ਹਿਰ ਦੇ ਵਿੱਚ ਰਹਿ ਕੇ ਵੀ ਪੰਜਾਬ ਦੀਆਂ ਕਦਰਾਂ ਕੀਮਤਾਂ ਇਸ ਬੱਚੇ ਦੇ ਅੰਦਰ ਨੇ ਔਰ ਆਰਿਆ ਜ਼ਬਰਦਸਤ ਐਕਟਰ ਆ। ਰਾਜ ਜੀ ਵਾਂਗੂ ਹਰ ਇਮੋਸ਼ਨ ਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੇ ਕੈਰੀ ਕੀਤਾ ਫਿਲਮ ਦੇ ਵਿੱਚ। ਸਿਰਫ ਰੋਮਾਂਟਿਕ ਹੀਰੋ ਨਹੀਂ, ਇਹ ਵਿਲਨ ਵੀ ਜ਼ਬਰਦਸਤ ਹੈ, ਇਹ ਇਮੋਸ਼ਨਲ ਹੀਰੋ ਵੀ ਜ਼ਬਰਦਸਤ ਹੈ, ਇਹ ਕਾਮੇਡੀ ਹੀਰੋ ਵੀ ਜ਼ਬਰਦਸਤ ਹੈ। ਇੱਕ ਨਵੀਂ ਸ਼ੁਰੂਆਤ ਦੇ ਲਈ ਮੇਰੇ ਵੱਲੋਂ ਆਰਿਆ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਅੱਛਾ, ਮੈਂ ਵਿੱਚ ਮਾੜਾ ਜਿਹਾ ਐਡ ਕਰਦਾ ਜੀ।
ਜੀ।
ਇੱਕ ਆਹ ਬੰਦਾ ਜਿਹੜਾ ਸਾਰੀਆਂ ਪ੍ਰਮੋਸ਼ਨ ਗਾਇਬ ਰਹਿੰਦਾ, ਔਰ ਆ ਜਾਓ।
ਹਨਾ। ਸਭ ਤੋਂ ਵੱਧ ਦਿਮਾਗ ਜੇ ਮੈਂ ਚੱਟਿਆ ਤਾਂ ਇਹਦਾ ਚੱਟਿਆ ਬਿਠਾ ਕੇ ਵੀ ਪੁੱਤ ਐ ਨਹੀਂ ਐ ਲਿਖਣੀ ਕਿ ਐ ਨਹੀਂ ਐ ਲਿਖਣੀ ਹੈ, ਹਨਾ। ਬਹੁਤ ਵਧੀਆ ਪੁੱਤ, thank you ਪੁੱਤ, ਤੂੰ ਬਹੁਤ ਵਧੀਆ, ਬਹੁਤ ਮਿਹਨਤ ਕੀਤੀ।
Thank you ਬਾਈ ਜੀ, thank you, thank you ਜੀ।
ਇੱਕ ਆ ਰਾਮ ਸਿੰਘ ਜੀ ਨੇ ਜਿਹਨੇ ਮੈਨੂੰ ਸ਼ੁਰੂਆਤ ਕਰਵਾਈ ਸੀਗੀ ਮਿੱਟੀ ਨਾ ਫਰੋਲ ਜੋਗੀਆ ਤੋਂ, ਹਨਾ, ਇਹ ਵੀ ਸਾਡੇ ਨਾਲ ਆਏ ਨੇ। ਬਹੁਤ ਬਹੁਤ ਵਧੀਆ ਲੱਗਾ ਰਾਮ ਸਿੰਘ। ਤੇ ਆਰਿਆ ਜੀ ਮਹਾਰਾਜ ਤਸ਼ਰੀਫ ਰੱਖੋ। ਭਾਜੀ ਕੋਲ, ਅੱਛਾ ਭਾਜੀ ਪਹਿਲਾਂ ਤੁਸੀਂ ਆਓ।
ਬਹੁਤ ਸ਼ੁਕਰੀਆ ਜੀ ਤੁਹਾਡਾ ਸਭ ਦਾ, ਤੁਸੀਂ ਆਏ। ਫਿਲਮ ਤੁਸੀਂ ਵੇਖ ਲਈ ਆ, ਹੁਣ ਮੈਂ ਫਿਲਮ ਬਾਰੇ ਤੇ ਕੁਛ ਨਹੀਂ ਕਹਿ ਸਕਦਾ, ਉਹ ਤੇ ਤੁਸੀਂ ਕਹਿਣਾ। ਤੇ ਕੋਸ਼ਿਸ਼ ਹੁੰਦੀ ਹੈ ਕਿ ਅੱਛਾ ਕੰਮ ਹੋਵੇ, ਕਿਉਂਕਿ ਮਹਿਜ਼ ਅਠਾਰਾਂ ਦਿਨ ਦੇ ਵਿੱਚ ਕਿ ਸਤਾਰਾਂ ਕਿ ਅਠਾਰਾਂ ਦਿਨ ਦੇ ਵਿੱਚ ਫਿਲਮ ਜਿਹੜੀ ਕੰਪਲੀਟ ਹੋਈ।
ਸਤਾਰਾਂ ਸਤਾਰਾਂ।
ਮੈਨੂੰ ਯਾਦ ਹੈ ਕਿ ਸਤਾਈ ਦਸੰਬਰ ਨੂੰ ਆਪਾਂ ਸ਼ੁਰੂ ਕੀਤੀ ਸੀ ਤੇ ਮੇਰੇ ਖਿਆਲ 'ਚ ਲੋਹੜੀ ਤੋਂ ਇੱਕ ਅੱਧਾ ਦਿਨ ਅੱਗੇ ਪਿੱਛੇ ਤੇਰਾਂ ਜਾਂ ਚੌਦਾਂ ਨੂੰ ਇਹ ਫਿਲਮ ਜਿਹੜੀ ਹੈ, ਅਸੀਂ ਤਾਂ ਮਤਲਬ ਗਿਆਰਾਂ ਨੂੰ ਵਾਪਸ ਵੀ ਆ ਗਏ ਸੀ ਅੰਮ੍ਰਿਤਸਰ। ਸੋ ਉੱਥੇ ਹੀ ਕਹਾਣੀ ਇਹਨਾਂ ਨੇ ਸੁਣਾਈ ਔਰ ਕਹਾਣੀ ਸੁਣੀ, ਔਰ ਮੈਨੂੰ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਇਹ ਕਿ ਮੈਨੂੰ ਕਹਿੰਦੇ ਕਿ ਤੁਸੀਂ ਨਾ ਇਹ ਜਿਹੜਾ ਕਰੈਕਟਰ ਇਹਨੂੰ ਮਲਵਈ ਭਾਸ਼ਾ 'ਚ ਕਰੋ। ਤੇ ਮੇਰੇ ਲਈ ਕਿਉਂਕਿ ਚਲੋ ਥੀਏਟਰ ਦੀ ਬੈਕਗ੍ਰਾਉਂਡ ਹੈ, ਉਹ ਥੋੜ੍ਹਾ ਸਹਾਈ ਹੁੰਦੀ ਇਸ ਚੀਜ਼ ਦੇ ਵਿੱਚ, ਤੇ ਉਸੇ ਵੇਲੇ ਉਸ ਕਰੈਕਟਰ ਨੂੰ ਉਹ ਉਹਦੇ ਵਿੱਚ ਕਰਨਾ, ਹੁਣ ਪਤਾ ਨਹੀਂ ਮੈਂ ਕਿੰਨਾ ਕੁ ਸਫਲ ਹੋਇਆ, ਸੋ ਇਹ ਤੁਸੀਂ ਦੱਸਣਾ। ਤੇ ਬਾਕੀ ਸਾਰੀ ਟੀਮ ਬਹੁਤ ਵਧੀਆ ਸੀ। ਅਵਤਾਰ ਭਾਜੀ ਖੁਦ ਬਹੁਤ ਕਮਾਲ ਦੇ ਇਨਸਾਨ ਨੇ। ਜਿਹੜੇ ਟਾਈਮ 'ਤੇ ਕੰਮ ਸ਼ੁਰੂ ਹੁੰਦਾ ਸੀ ਉਸੇ ਟਾਈਮ 'ਤੇ ਹੀ ਮਤਲਬ ਸੋਚਿਆ ਜਾਂਦਾ ਸੀ। ਇਹ ਨਹੀਂ ਸੀ ਕਿ ਅੱਜ ਦਾ ਕੰਮ ਕੱਲ੍ਹ 'ਤੇ ਬਿਲਕੁਲ ਨਹੀਂ ਸੀ ਛੱਡਿਆ ਜਾਂਦਾ। ਜਿਹੜਾ ਇੱਕ ਦਿਨ ਦਾ ਕੰਮ ਉਹ ਸਾਰਾ ਕੰਪਲੀਟ ਕੀਤਾ ਜਾਂਦਾ ਸੀ। ਸਵੇਰੇ ਸਾਨੂੰ ਹੋਟਲ ਤੋਂ ਆਪਣੀ ਗੱਡੀ 'ਚ ਬਿਠਾ ਲੈਂਦੇ ਸੀ ਤੇ ਇਹ ਖੁਦ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ। ਜਦੋਂ ਪਾਠ ਦੀ ਸਮਾਪਤੀ ਹੁੰਦੀ ਸੀ, ਅਸੀਂ ਲੋਕੇਸ਼ਨ 'ਤੇ ਪਹੁੰਚ ਜਾਂਦੇ ਸੀ ਤੇ ਬੜੇ ਵਧੀਆ ਤੇ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜਾਂਦਾ ਸੀ ਤੇ ਬਹੁਤ ਮਜ਼ਾ ਆਇਆ ਅਵਤਾਰ ਜੀ ਤੁਹਾਡਾ ਕੰਮ ਕਰਦਿਆਂ। ਆਰਿਆ ਦੇ ਨਾਲ ਤਾਂ ਸਾਡਾ ਬਿਲਕੁਲ ਇਹ ਸਾਨੂੰ ਲੱਗਿਆ ਹੀ ਨਹੀਂ, ਕਿਉਂਕਿ ਉਦੋਂ ਨਵਾਂ ਨਵਾਂ ਸਾਡਾ ਬੇਟਾ ਅਮਰੀਕਾ ਗਿਆ ਸੀ ਤੇ ਸਾਨੂੰ ਇਹ ਫਿਲਮ ਦੋਨਾਂ ਨੂੰ ਇਕੱਠਿਆਂ ਨੂੰ ਮਿਲ ਗਈ ਤੇ ਅਸੀਂ ਘਰ ਦੇ ਵਿੱਚ ਹੀ ਬ- ਆਪਣੇ ਬੱਚੇ ਨੂੰ ਬਹੁਤ ਯਾਦ ਕਰਦੇ ਸੀ ਤੇ ਜਦੋਂ ਉੱਥੇ ਗਏ ਤੇ ਸਾਨੂੰ ਇਹ ਅਹਿਸਾਸ ਹੀ ਨਹੀਂ ਹੋਇਆ ਸੀ। ਬੜਾ ਚਿਰ ਇਹਨਾਂ ਦੇ ਨਾਲ ਹੀ ਤਾਂ ਵਿਚਰਦੇ ਰਹੇ ਤੇ ਉਹ ਜਿਹੜਾ ਸਾਨੂੰ ਵਿਛੋੜੇ ਦਾ ਥੋੜ੍ਹਾ ਦਰਦ ਸੀ ਉਹ ਵੀ ਕਮ ਹੋਇਆ। ਔਰ ਹੁਣ ਆਰਿਆ ਨਾਲ ਸਾਡੀ ਏਡੀ ਵਧੀਆ ਸਾਂਝ ਹੈ ਕਿ ਬਹੁਤ ਵਧੀਆ, ਔਰ ਪਰਮਾਤਮਾ ਕਰੇ ਇਹ ਸਾਂਝਾਂ, ਇਹ ਜਿਹੜੀਆਂ ਮੁਹੱਬਤਾਂ ਨੇ ਇਸੇ ਤਰ੍ਹਾਂ ਜਿਉਂਦੀਆਂ ਵਸਦੀਆਂ ਰਹਿਣ। ਪੰਜਾਬੀ ਸਿਨੇਮਾ ਇਸੇ ਤਰ੍ਹਾਂ ਨਵੇਂ ਨਵੇਂ ਐਕਸਪੈਰੀਮੈਂਟ ਕਰੇ, ਨਵੀਆਂ ਨਵੀਆਂ ਕਹਾਣੀਆਂ ਦੇ ਉੱਤੇ ਅੱਛਾ ਕੰਮ ਹੋਵੇ ਔਰ ਅਸੀਂ ਸਾਰੇ ਜਣੇ ਸਿਨੇਮੇ ਦਾ ਹਿੱਸਾ ਹਾਂ ਔਰ ਪਰਮਾਤਮਾ ਕਰੇ ਸ਼ਾਲਾ ਕਿ ਕਦੇ ਵੀ ਕਿਤੇ ਕੁੜੱਤਣ ਨਾ ਹੋਵੇ। ਇਸੇ ਤਰ੍ਹਾਂ ਪੰਜਾਬੀ ਸਿਨੇਮਾ ਜਿੰਦਾਬਾਦ ਰਹੇ, ਪੰਜਾਬੀਅਤ ਜਿੰਦਾਬਾਦ ਰਹੇ। ਜਿੱਥੇ ਪੰਜਾਬੀਆਂ ਦਾ ਪੈਰ ਉੱਥੇ ਸਦਾ ਖੈਰ। ਹਾਂਜੀ, ਉਹ ਚਮਚਾ ਕਿਹਾ ਤੀ ਚਮਚਾ।
ਚਲੋ ਚਲੋ।